ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਜਾਮੁਨ ਵੇਚਣ ਵਾਲਿਆਂ ਦੇ ਮੁਰਝਾਏ ਚਿਹਰੇ, ਹੋ ਰਿਹਾ ਭਾਰੀ ਨੁਕਸਾਨ।
ਬਸ ਕੱਲ ਵੀ ਇਹੀ ਹਾਲ ਸੀ, ਅੱਜ ਵੀ ਇਹੀ ਹਾਲ ਆ। ਤੇ ਕੱਲ ਵੀ ਜਿਹੜੇ ਲੈ ਕੇ ਆਏ ਨੇ ਸਾਰਿਆਂ ਨੂੰ ਪੈਸੇ ਸੌਦੇ ਦੇ ਕਹਿਣ ਨਾਲ ਪੈਸੇ ਘੜੇ ਹੀ ਘੜੇ ਨੇ। ਤੇ ਅੱਜ ਤੇ ਇਹਨਾਂ ਨੇ ਮੂੰਹ ਨਹੀਂ ਕੀਤਾ ਹੈਗਾ। ਅਸੀਂ ਕੱਲ ਨਹੀਂ ਲਿਆਂਦਾ ਤੇ ਅੱਜ ਲੈ ਕੇ ਆਏ, ਚਲੋ ਫਰਕ ਪੈ ਜਾਏਗਾ, ਮਗਰ ਅੱਜ ਵੀ ਉਹੀ ਹਾਲ ਬੰਨਿਆ ਹਜੇ ਤੱਕ ਤੇ ਉਹੀ ਹਿਸਾਬ ਕਿਤਾਬ ਆ। ਇਹ ਫਰੂਟ ਹੈਗਾ, ਇੱਕ ਦਿਹਾੜੀ ਕੱਢਦਾ ਸਾਡੇ ਕੋਲ ਤੇ ਅਸੀਂ ਦੂਜੇ ਦਿਨ ਤੇ ਅਸੀਂ ਨਵਾਂ ਲਿਆਉਣਾ ਹੁੰਦਾ। ਕੱਲ ਇਹ 150 ਵੇਚ ਕੇ ਗਏ, ਪਰਸੋਂ 100 ਰੁਪਏ ਕਿਲੋ ਵੇਚ ਕੇ ਗਏ ਆ, ਅੱਜ 200 ਰੁਪਏ ਕਿਲੋ ਹੋ ਜੇ।
ਮੌਸਮ ਵਿਭਾਗ ਵੱਲੋਂ ਲਗਾਤਾਰ 4 ਦਿਨ ਬਾਰਿਸ਼ ਦਾ ਅਲਰਟ ਜਾਰੀ ਕੀਤਾ ਗਿਆ ਹੈ। ਗੱਲ GURDASPUR ਦੀ ਕਰੀਏ ਤਾਂ 3 ਦਿਨ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ। ਬਾਰਿਸ਼ ਝੋਨੇ ਦੀ ਫਸਲ ਲਈ ਚੰਗੀ ਦੱਸੀ ਜਾ ਰਹੀ ਹੈ। ਉੱਥੇ ਹੀ ਇਸ ਬਾਰਿਸ਼ ਕਾਰਨ ਸਬਜ਼ੀਆਂ ਦਾ ਨੁਕਸਾਨ ਵੀ ਹੋ ਰਿਹਾ ਅਤੇ ਸਬਜ਼ੀਆਂ ਦੇ ਰੇਟ ਲਗਾਤਾਰ ਵੱਧ ਰਹੇ ਨੇ। ਉੱਥੇ ਹੀ ਕੁਝ ਦਿਨਾਂ ਦੇ ਮੌਸਮੀ ਫਲ ਜਾਮੁਨ ਦੀ ਗੱਲ ਕਰੀਏ ਤਾਂ ਜਾਮੁਨ ਵੇਚਣ ਵਾਲੇ ਬਾਰਿਸ਼ ਕਾਰਨ ਲਗਾਤਾਰ ਨੁਕਸਾਨ ਝੱਲ ਰਹੇ ਨੇ। ਹਨੂਮਾਨ ਚੌਂਕ ਵਿੱਚ ਰੇਹੜੀ ਤੇ ਜਾਮੁਨ ਵੇਚਣ ਵਾਲੇ ਲਵਲੀ ਨੌਜਵਾਨ ਨੇ ਦੱਸਿਆ ਕਿ ਕੱਲ੍ਹ ਸਾਰਾ ਦਿਨ ਬਾਰਿਸ਼ ਹੁੰਦੀ ਰਹੀ, ਜਿਸ ਕਾਰਨ ਗ੍ਰਾਹਕ ਨਹੀਂ ਆਇਆ ਤੇ ਜਿਨ੍ਹਾਂ ਨੇ ਵੀ ਜਾਮੁਨ ਮੰਡੀ ਤੋਂ ਖਰੀਦ ਕੇ ਲਿਆਂਦੀ ਸੀ ਉਹਨਾਂ ਨੂੰ ਵੱਡਾ ਨੁਕਸਾਨ ਹੋਇਆ, ਕਿਉਂਕਿ ਜਾਮੁਨ ਅਜਿਹਾ ਫਲ ਹੈ ਜਿਸ ਦੇ ਬਾਰਿਸ਼ ਪੈ ਜਾਵੇ ਉਹ ਗਲਣਾ ਸ਼ੁਰੂ ਹੋ ਜਾਂਦਾ ਹੈ। ਅੱਜ ਵੀ ਬਾਰਿਸ਼ ਦੀ ਸੰਭਾਵਨਾ ਨੂੰ ਦੇਖਦੇ ਹੋਏ ਬਹੁਤ ਘੱਟ ਲੋਕ ਮੰਡੀ ਤੋਂ ਜਾਮੁਨ ਖਰੀਦ ਕੇ ਲਿਆਏ ਨੇ, ਪਰ ਬਾਰਿਸ਼ ਕਾਰਨ ਜਾਮੁਨ ਦਾ ਰੇਟ ਦੁੱਗਣਾ ਹੋ ਗਿਆ। ਅੱਜ ਬਾਜ਼ਾਰ ਵਿੱਚ 200 ਰੁਪਏ ਕਿਲੋ ਦੇ ਹਿਸਾਬ ਨਾਲ ਜਾਮੁਨ ਵਿਕ ਰਿਹਾ, ਜਦਕਿ ਪਰਸੋਂ ਇਸ ਦਾ ਰੇਟ 100 ਰੁਪਏ ਕਿਲੋ ਹੋ ਗਿਆ ਸੀ। ਉਸਨੇ ਦੱਸਿਆ ਕਿ ਜਿਸ ਤਰ੍ਹਾਂ ਅੱਜ ਵੀ ਸਵੇਰੇ 9 ਵਜੇ ਤੋਂ ਬਾਰਿਸ਼ ਹੋ ਰਹੀ ਹੈ, ਜੇਕਰ ਅਜਿਹਾ ਹੀ ਰਿਹਾ ਤਾਂ ਅੱਜ ਉਸ ਨੂੰ ਵੀ ਨੁਕਸਾਨ ਹੋਵੇਗਾ ਤਾਂ ਉਸ ਵੱਲੋਂ ਲਿਆਂਦਾ ਫਲ ਖਰਾਬ ਹੋ ਜਾਵੇਗਾ।
ਭਾਈ, ਕੀ ਨਾਮ ਆਪਣਾ?
ਮੇਰਾ ਭਾਈ ਲਵਲੀ।
ਇਹ ਜਾਮਨੂੰ ਰੋਜ਼ ਦੀ ਰੋਜ਼ ਲਿਆਂਦੇ ਹੋ?
ਰੋਜ਼ ਦਾ ਰੋਜ਼ ਲਿਆਈਦਾ ਜੀ।
ਜਿੱਦਾਂ 2 ਦਿਨ ਤੋਂ ਬਾਰਿਸ਼ ਹੋ ਰਹੀ ਹੈ, ਕੱਲ ਸਾਰਾ ਦਿਨ ਬਾਰਿਸ਼ ਰਹੀ ਹੈ ਤੇ ਅੱਜ ਵੀ ਬਾਰਿਸ਼ ਹੋ ਰਹੀ ਹੈ ਸਵੇਰ ਤੋਂ, ਕੀ ਮਾਹੌਲ ਰਿਹਾ?
ਮਾਹੌਲ ਭਾਈ ਤੁਹਾਡੇ ਸਾਹਮਣੇ ਹੀ ਆ। ਬਸ ਕੱਲ ਵੀ ਇਹੀ ਹਾਲ ਸੀ, ਅੱਜ ਵੀ ਇਹੀ ਹਾਲ ਆ। ਤੇ ਕੱਲ ਵੀ ਜਿਹੜੇ ਲੈ ਕੇ ਆਏ ਨੇ ਸਾਰਿਆਂ ਨੂੰ ਪੈਸੇ ਸੌਦੇ ਦੇ ਕਹਿਣ ਨਾਲ ਪੈਸੇ ਘੜੇ ਹੀ ਘੜੇ ਨੇ। ਤੇ ਅੱਜ ਤੇ ਇਹਨਾਂ ਨੇ ਮੂੰਹ ਨਹੀਂ ਕੀਤਾ ਹੈਗਾ। ਅਸੀਂ ਕੱਲ ਨਹੀਂ ਲਿਆਂਦਾ ਤੇ ਅੱਜ ਲੈ ਕੇ ਆਏ, ਚਲੋ ਫਰਕ ਪੈ ਜਾਏਗਾ, ਮਗਰ ਅੱਜ ਵੀ ਉਹੀ ਹਾਲ ਬੰਨਿਆ ਹਜੇ ਤੱਕ ਤੇ ਉਹੀ ਹਿਸਾਬ ਕਿਤਾਬ ਆ। ਬਾਕੀ ਹੁਣ ਅੱਗੇ ਦਾ ਪਤਾ ਕੋਈ ਨਹੀਂ।
ਫਰੂਟ ਖਰਾਬ ਹੁੰਦਾ ਬਾਰਿਸ਼ ਕਾਰਨ?
ਭਾਜੀ ਖਰਾਬ ਹੋਣਾ ਹੀ ਹੋਣਾ, ਇਹ ਫਰੂਟ ਹੈਗਾ, ਇੱਕ ਦਿਹਾੜੀ ਕੱਢਦਾ ਸਾਡੇ ਕੋਲ ਤੇ ਅਸੀਂ ਦੂਜੇ ਦਿਨ ਤੇ ਅਸੀਂ ਨਵਾਂ ਲਿਆਉਣਾ ਹੁੰਦਾ।
ਤੇ ਬਾਰਿਸ਼ ਪੈਣ ਨਾਲ ਕੀ ਹੁੰਦਾ ਵਾ, ਗਲ ਜਾਂਦਾ?
ਗਲ ਜਾਂਦਾ ਜੀ, ਇਹਨੂੰ ਵੇਚਣਾ ਪੈਂਦਾ ਸਾਨੂੰ, ਜੋ ਭਾਅ ਨਹੀਂ ਵੀ ਆਇਆ ਤਾਂ ਵੀ ਉਸ ਭਾਅ ਵੇਚਣਾ ਪੈਂਦਾ।
ਤੇ ਕੱਲ ਲਿਆਂਦਾ ਸੀ ਤੁਸੀਂ ਫਰੂਟ?
ਨਹੀਂ, ਕੱਲ ਅਸੀਂ ਇਸੇ ਕਰਕੇ ਨਹੀਂ ਲਿਆਂਦਾ, ਪਰਸੋਂ ਹਾਲ ਮਾੜਾ ਸੀ, ਪਰਸੋਂ ਵੀ ਸਗੋਂ ਪੈਸੇ ਘਟੇ ਆ ਤੇ ਕੱਲ ਵੀ ਇਸੇ ਕਰਕੇ ਨਹੀਂ ਲਿਆਂਦਾ। ਅੱਜ ਫਿਰ ਗਏ ਆ, ਅੱਜ ਮੈਂ ਵੇਖਿਆ ਤੇ ਅੱਜ ਵੀ ਇੱਥੇ ਉਹੀ ਹਿਸਾਬ ਕਿਤਾਬ ਆ ਕਿ ਬਾਰਿਸ਼ ਕਰਕੇ ਕੰਮ ਖਰਾਬ ਹੀ ਲੱਗਣ ਡਿਆ ਹਜੇ ਤੱਕ ਤੇ।
ਮਤਲਬ ਰੋਜ਼ ਦੀ ਰੋਜ਼ ਮੰਡੀ ਚੋਂ ਲਿਆਉਣਾ ਪੈਂਦਾ।
ਰੋਜ਼ ਦੇ ਰੋਜ਼
ਪਰਸੋਂ ਜਿਨ੍ਹਾਂ ਨੇ ਲਿਆਂਦਾ ਉਹਨਾਂ ਨੂੰ ਕੱਲ ਬਹੁਤ ਘਾਟਾ ਪਿਆ ਹੋਣਾ, ਸਾਰਾ ਖਰਾਬ ਹੋਇਆ ਹੋਣਾ।
ਹਾਂਜੀ, ਘਾਟਾ ਪਿਆ ਜੀ, ਸਾਰਾ ਖਰਾਬ ਹੋਇਆ। ਖਰਾਬ ਕਰਕੇ ਫਿਰ ਸਸਤਾ ਵੇਚਣਾ ਪੈਣਾ, ਲੱਗੇ ਭਾਅ ਦੇ ਵੀ ਘੱਟ ਵੇਚਣਾ ਪੈਣਾ।
ਤੇ ਫਿਰ ਉਹ ਨੁਕਸਾਨ ਹੀ ਹੈ, ਕੀ ਕਰਨਾ।
ਤੇ ਜਿੱਦਾਂ ਕੱਲ ਦਾ ਮਤਲਬ ਬੱਦਲ ਹੋਇਆ ਸੀ ਤੇ ਤੁਸੀਂ ਅੱਜ ਮੰਡੀ 'ਚ ਘੱਟ ਲਿਆਂਦਾ ਫਰੂਟ ਜਾਂ ਓਨਾ ਹੀ ਲਿਆਂਦਾ?
ਹਾਂਜੀ। ਹਾਂਜੀ, ਨਹੀਂ ਭਾਈ, ਲਿਆਂਦਾ ਤਾਂ ਅਸੀਂ ਉਨਾ ਹੀ ਆ ਭਾਵੇਂ।
ਹਾਂ,
ਇਹ ਹੈ ਕਿ ਜਿਨ੍ਹਾਂ ਨੇ ਕੱਲ ਲਿਆਂਦਾ ਨਾ, ਉਹ ਅੱਜ ਉਹਨਾਂ ਨੇ ਕਿਸੇ ਨੇ ਵੀ ਨਹੀਂ ਲਿਆਂਦਾ ਹੈਗਾ ਜੀ।
ਤੇ ਅੱਜ ਵੀ ਗਾਹਕ ਨਹੀਂ ਹੋਣਾ ਜਿੱਦਾਂ ਬਾਰਿਸ਼ ਆ ਰਹੀ ਹੈ,
ਹਜੇ ਤੱਕ ਤੇ ਕੋਈ ਹਿਸਾਬ ਕਿਤਾਬ ਨਹੀਂ ਲੱਗਣ ਡਿਆ, ਹਜੇ ਵੀ ਉਹੀ ਹਿਸਾਬ ਕਿਤਾਬ ਲੱਗਣ ਡਿਆ।
ਤੇ ਅੱਜ ਵੀ ਲੱਗਦਾ ਕਿ ਘਾਟਾ ਹੀ ਪਏਗਾ,
ਹਜੇ ਤੱਕ ਕੁਝ ਨਹੀਂ ਕਹਿ ਸਕਦੇ, ਗਾਹਕ ਦੇ ਡਿਪੈਂਡ ਆ, ਚੱਲੇਗਾ ਤੇ ਠੀਕ ਆ, ਬਾਰਿਸ਼ ਹਟ ਜੇ ਤੇ ਸ਼ਾਇਦ ਕਿਤੇ ਗੱਲ ਬਣ ਜੇ, ਨਹੀਂ ਤੇ ਫਿਰ
ਮਤਲਬ ਉਮੀਦ ਤੇ ਬੈਠੇ ਹੋ ਰੱਬ ਦੀ।
ਆਸ ਤੇ ਹੈਗੀ ਹੈ ਜੀ, ਕੀ ਕਰਨਾ ਹੈ।
ਤੇ ਇਸ ਵਾਰ ਫਰੂਟ ਘੱਟ ਆਇਆ, ਜਾਮਨੂੰ ਘੱਟ ਆਇਆ, ਕੀ ਕਾਰਨ ਉਹਦਾ?
ਹਾਂਜੀ, ਘਾਟ ਆਇਆ ਪਿੱਛੋਂ, ਮਤਲਬ ਫਸਲ ਕਹਿਣ ਦਾ ਮਤਲਬ ਘੱਟ ਹੀ, ਬਾਰਿਸ਼ ਕਰਕੇ ਖਰਾਬ ਹੋਇਆ।
ਮਹਿੰਗਾ ਵੀ ਵਿਕ ਰਿਹਾ।
ਮਹਿੰਗਾ ਤਾਂ ਉਸੇ ਕਰਕੇ ਮਹਿੰਗਾ ਵਿਕਣ ਡਿਆ। ਕੱਲ੍ਹ ਇਹ 150 ਵੇਚ ਕੇ ਗਏ, ਪਰਸੋਂ 100 ਰੁਪਏ ਕਿਲੋ ਵੇਚ ਕੇ ਗਏ ਆ, ਅੱਜ 200 ਰੁਪਏ ਕਿਲੋ ਹੋ ਜੇ, ਅੱਜ 200 ਰੁਪਏ ਕਿਲੋ ਵੇਚਣਾ ਪੈਣਾ, ਤੇ ਉਹ ਵੀ ਕੋਈ ਪਤਾ ਨਹੀਂ ਕਿ ਕੀ ਬਣਨਾ ਹਜੇ। ਸਾਡੇ ਆਪਣੇ ਪੈਸੇ ਘੱਟ ਜਣੇ ਹੈਗੇ ਆ।
ਮਤਲਬ ਗਾਹਕ ਆਏਗਾ ਤਾਂ ਹੀ ਵੇਚੋ।
ਗਾਹਕ ਦੇ ਡਿਪੈਂਡ ਕਰਦਾ ਜੀ, ਗਾਹਕ ਲੱਗੇਗਾ ਤੇ ਵੇਚਣਾ, ਜੇ ਨਹੀਂ ਲੱਗੇਗਾ ਗਾਹਕ ਤਾਂ ਫਿਰ ਕਿਹਨੂੰ ਕੀ ਕਰਨਾ, ਵੇਚਣਾ ਪੈਂਦਾ ਸਾਨੂੰ ਘੱਟ ਵੱਧ ਕਰਕੇ।